ਸ਼ੰਭੂ, ਖਨੌਰੀ ਤੇ ਰਤਨਪੁਰੇ ਚੱਲ ਰਹੇ ਅੰਦੋਲਨ ਇਸ ਟਾਈਮ ਤੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਅੱਜ ਇੱਕੀਵੇਂ ਦਿਨ ਦੇ ਵਿੱਚ ਡੱਲੇਵਾਲ ਜੀ ਦਾ ਅਮਰਨ ਵਰਤ ਜਿਹੜਾ ਉਹ ਪਹੁੰਚ ਗਿਆ ਵਾ ਔਰ ਸ਼ੰਭੂ ਮੋਰਚੇ ਦੇ ਉੱਤੇ ਤੀਜਾ ਜਥਾ ਜਿਹੜਾ ਵਾ ਉਹਨੂੰ ਪੂਰੀ ਤਰ੍ਹਾਂ ਜ਼ਖਮੀ ਕਰਕੇ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰ ਕੇ, ਅਥਰੂ ਗੈਸ ਸੁੱਟ ਕੇ ਵੇਖ ਲਿਆ ਵਾ ਸਰਕਾਰ ਨੇ। ਔਰ ਉੱਥੋਂ ਐਲਾਨ ਜਿਹੜਾ ਹੋਇਆ ਵਾ ਕਿ ਅਠਾਰਾਂ ਤਰੀਕ ਨੂੰ ਰੇਲਾਂ ਦੇ ਚੱਕੇ ਤਿੰਨ ਘੰਟੇ ਵਾਸਤੇ ਜਾਮ ਕਰਾਂਗੇ। ਉਹਦੇ ਵਾਸਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਅੱਜ ਇਕੱਠੀ ਹੋਈ ਆ ਇੰਦਰਜੀਤ ਸਿੰਘ ਬਾਠ ਦੀ ਅਗਵਾਈ ਦੇ ਵਿੱਚ। ਔਰ ਅਠਾਰਾਂ ਤਰੀਕ ਵਾਲੇ ਜਿਹੜੇ ਇਕੱਠ ਵਾ ਉਹ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕੇਐਮਐਮ ਵੱਲੋਂ, ਐਸਕੇਐਮ ਵੱਲੋਂ ਵੱਡੇ ਨਜ਼ਰ ਆਉਣਗੇ। ਇਹਦੇ ਨਾਲ ਹੀ ਹਰੇਕ ਜੀ ਨੂੰ ਅਪੀਲ ਕਰਨੀ ਚਾਹੁੰਦੇ, ਭਾਵੇਂ ਦੁਕਾਨਦਾਰ ਵਾ, ਰੇਹੜੀ ਫੜੀ ਵਾਲਾ ਵਾ, ਵੀ ਜਿੱਦਾਂ ਦਾ ਹਮਲਾ ਸਰਕਾਰ ਦਾ, ਇਸ ਹਮਲੇ ਦੇ ਵਿਰੁੱਧ ਇੱਕ ਆਵਾਜ਼ ਹੋ ਕੇ ਡਟਣ ਦੀ ਲੋੜ ਜੇ। ਜਿੱਥੇ ਜਿੱਥੇ ਕਿਤੇ ਰੇਲਵੇ ਟਰੈਕ ਤੁਹਾਡੇ ਕੋਲ ਦੀ ਲੰਘਦਾ ਵਾ, ਉੱਥੇ ਤਿੰਨ ਘੰਟੇ ਵਾਸਤੇ ਚੱਕਾ ਜਾਮ ਕਰ ਦਿਓ, ਲੱਖਾਂ ਦੀ ਗਿਣਤੀ ਦੇ ਵਿੱਚ ਨਿਕਲ ਕੇ ਬਾਹਰ ਆ ਜਾਓ। ਜਿਹੜਾ ਅਮਿਤ ਸ਼ਾਹ ਕਹਿ ਰਿਹਾ ਵਾ ਵੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਹੀ ਮੰਨਾਂਗੇ, ਅਸਲ ਦੇ ਵਿੱਚ ਇਹਨਾਂ ਨੇ ਉਸੇ ਸੁਪਰੀਮ ਕੋਰਟ ਕੋਲੇ ਹਲਫੀਆ ਬਿਆਨ ਦਿੱਤਾ ਵਾ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਵੀ ਅਸੀਂ ਐਮਐਸਪੀ ਨਹੀਂ ਦੇ ਸਕਦੇ, ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰ ਸਕਦੇ। ਸੋ ਜੇ ਹਲਫੀਆ ਬਿਆਨ ਵਾਪਸ ਕਰਵਾਉਣਾ ਜੇ ਤੇ ਫਿਰ ਇੱਕੋ ਹੀ ਹੱਲ ਜੇ, ਏਕੇ ਤੇ ਸੰਘਰਸ਼ ਦਾ। ਕਿਰਤ ਵੀ ਬਚਾਵਾਂਗੇ, ਕਿਰਤੀ ਵੀ ਬਚਾਵਾਂਗੇ, ਐਮਐਸਪੀ ਵੀ ਲਵਾਂਗੇ, ਮਨਰੇਗਾ ਵੀ ਦੋ ਸੌ ਦਿਨ ਲਵਾਂਗੇ, ਦਿਹਾੜੀ ਵੀ ਸੱਤ ਸੌ ਰੁਪਇਆ ਲਵਾਂਗੇ ਔਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਵੀ ਕਰਵਾ ਲਾਂਗੇ। ਪੈਨਸ਼ਨ ਯੋਜਨਾ ਵੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਉਹ ਦਸ ਹਜ਼ਾਰ ਹੋ ਜਾਊਗੀ। ਪਰ ਉਹਦੇ ਵਾਸਤੇ ਆਪਣੇ ਆਪ ਨੂੰ ਲੋਕਾਂ ਦੇ ਹਿੱਤਾਂ ਵਾਸਤੇ ਅੱਗੇ ਲੈ ਕੇ ਆਉਣ ਦੀ ਲੋੜ ਜੇ। ਆਓ ਇੱਕ ਹੋ ਕੇ ਲੜੀਏ ਤੇ ਸਰਕਾਰ ਤੋਂ ਆਪਣੇ ਹੱਕ ਹਾਸਲ ਕਰੀਏ। ਸ਼ੰਭੂ, ਖਨੌਰੀ ਤੇ ਰਤਨਪੁਰੇ ਚੱਲ ਰਹੇ ਅੰਦੋਲਨ ਇਸ ਟਾਈਮ ਤੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਅੱਜ ਇੱਕੀਵੇਂ ਦਿਨ ਦੇ ਵਿੱਚ ਡੱਲੇਵਾਲ ਜੀ ਦਾ ਅਮਰਨ ਵਰਤ ਜਿਹੜਾ ਉਹ ਪਹੁੰਚ ਗਿਆ ਵਾ ਔਰ ਸ਼ੰਭੂ ਮੋਰਚੇ ਦੇ ਉੱਤੇ ਤੀਜਾ ਜਥਾ ਜਿਹੜਾ ਵਾ ਉਹਨੂੰ ਪੂਰੀ ਤਰ੍ਹਾਂ ਜ਼ਖਮੀ ਕਰਕੇ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰ ਕੇ, ਅਥਰੂ ਗੈਸ ਸੁੱਟ ਕੇ ਵੇਖ ਲਿਆ ਵਾ ਸਰਕਾਰ ਨੇ। ਔਰ ਉੱਥੋਂ ਐਲਾਨ ਜਿਹੜਾ ਹੋਇਆ ਵਾ ਕਿ ਅਠਾਰਾਂ ਤਰੀਕ ਨੂੰ ਰੇਲਾਂ ਦੇ ਚੱਕੇ ਤਿੰਨ ਘੰਟੇ ਵਾਸਤੇ ਜਾਮ ਕਰਾਂਗੇ। ਉਹਦੇ ਵਾਸਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਅੱਜ ਇਕੱਠੀ ਹੋਈ ਆ ਇੰਦਰਜੀਤ ਸਿੰਘ ਬਾਠ ਦੀ ਅਗਵਾਈ ਦੇ ਵਿੱਚ। ਔਰ ਅਠਾਰਾਂ ਤਰੀਕ ਵਾਲੇ ਜਿਹੜੇ ਇਕੱਠ ਵਾ ਉਹ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕੇਐਮਐਮ ਵੱਲੋਂ, ਐਸਕੇਐਮ ਵੱਲੋਂ ਵੱਡੇ ਨਜ਼ਰ ਆਉਣਗੇ। ਇਹਦੇ ਨਾਲ ਹੀ ਹਰੇਕ ਜੀ ਨੂੰ ਅਪੀਲ ਕਰਨੀ ਚਾਹੁੰਦੇ, ਭਾਵੇਂ ਦੁਕਾਨਦਾਰ ਵਾ, ਰੇਹੜੀ ਫੜੀ ਵਾਲਾ ਵਾ, ਵੀ ਜਿੱਦਾਂ ਦਾ ਹਮਲਾ ਸਰਕਾਰ ਦਾ, ਇਸ ਹਮਲੇ ਦੇ ਵਿਰੁੱਧ ਇੱਕ ਆਵਾਜ਼ ਹੋ ਕੇ ਡਟਣ ਦੀ ਲੋੜ ਜੇ। ਜਿੱਥੇ ਜਿੱਥੇ ਕਿਤੇ ਰੇਲਵੇ ਟਰੈਕ ਤੁਹਾਡੇ ਕੋਲ ਦੀ ਲੰਘਦਾ ਵਾ, ਉੱਥੇ ਤਿੰਨ ਘੰਟੇ ਵਾਸਤੇ ਚੱਕਾ ਜਾਮ ਕਰ ਦਿਓ, ਲੱਖਾਂ ਦੀ ਗਿਣਤੀ ਦੇ ਵਿੱਚ ਨਿਕਲ ਕੇ ਬਾਹਰ ਆ ਜਾਓ। ਜਿਹੜਾ ਅਮਿਤ ਸ਼ਾਹ ਕਹਿ ਰਿਹਾ ਵਾ ਵੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਹੀ ਮੰਨਾਂਗੇ, ਅਸਲ ਦੇ ਵਿੱਚ ਇਹਨਾਂ ਨੇ ਉਸੇ ਸੁਪਰੀਮ ਕੋਰਟ ਕੋਲੇ ਹਲਫੀਆ ਬਿਆਨ ਦਿੱਤਾ ਵਾ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਵੀ ਅਸੀਂ ਐਮਐਸਪੀ ਨਹੀਂ ਦੇ ਸਕਦੇ, ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰ ਸਕਦੇ। ਸੋ ਜੇ ਹਲਫੀਆ ਬਿਆਨ ਵਾਪਸ ਕਰਵਾਉਣਾ ਜੇ ਤੇ ਫਿਰ ਇੱਕੋ ਹੀ ਹੱਲ ਜੇ, ਏਕੇ ਤੇ ਸੰਘਰਸ਼ ਦਾ। ਕਿਰਤ ਵੀ ਬਚਾਵਾਂਗੇ, ਕਿਰਤੀ ਵੀ ਬਚਾਵਾਂਗੇ, ਐਮਐਸਪੀ ਵੀ ਲਵਾਂਗੇ, ਮਨਰੇਗਾ ਵੀ ਦੋ ਸੌ ਦਿਨ ਲਵਾਂਗੇ, ਦਿਹਾੜੀ ਵੀ ਸੱਤ ਸੌ ਰੁਪਇਆ ਲਵਾਂਗੇ ਔਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਵੀ ਕਰਵਾ ਲਾਂਗੇ। ਪੈਨਸ਼ਨ ਯੋਜਨਾ ਵੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਉਹ ਦਸ ਹਜ਼ਾਰ ਹੋ ਜਾਊਗੀ। ਪਰ ਉਹਦੇ ਵਾਸਤੇ ਆਪਣੇ ਆਪ ਨੂੰ ਲੋਕਾਂ ਦੇ ਹਿੱਤਾਂ ਵਾਸਤੇ ਅੱਗੇ ਲੈ ਕੇ ਆਉਣ ਦੀ ਲੋੜ ਜੇ। ਆਓ ਇੱਕ ਹੋ ਕੇ ਲੜੀਏ ਤੇ ਸਰਕਾਰ ਤੋਂ ਆਪਣੇ ਹੱਕ ਹਾਸਲ ਕਰੀਏ।